ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੇ ਅੱਗੇ ਅਰਦਾਸ ਹੈ, ਬੇਨਤੀ ਹੈ, ਜੋ ਜਿਹੜੀ ਹੈ ਕਿ ਹੈ ਸੱਚਾ ਪਾਤਸ਼ਾਹ, ਜਿੰਨੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਨੇ, ਮੇਰੇ ਦਾਤਾ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੀ, ਸਾਰੇ ਜ਼ਿੰਦਗੀ ਇਹਨਾਂ ਨੂੰ ਆਪਣੀ ਨੂੰ ਆਨੰਦਮਈ ਢੰਗ ਨਾਲ ਬਤੀਤਣ, ਤੇ ਜਿਹੜੀਆਂ ਮਨੋਕਾਮਨਾਵਾਂ ਹੁੰਦੀਆਂ ਨੇ ਹਰ ਇੱਕ ਪਰਸਨ ਦੀਆਂ, ਦਾਤਾ ਜਿਹੜੀਆਂ ਜਿਹੜੀਆਂ ਜਾਇਜ਼ ਜਾਇਜ਼ ਨੇ ਸਾਰਿਆਂ ਦੀਆਂ ਪੂਰੀਆਂ ਕਰਦੀ ਮੇਰੇ ਮਾਲਕ। ਤੁਹਾਡੀਆਂ ਬਹੁਤ ਸਾਰੀਆਂ ਵਧਾਈਆਂ ਆਈਆਂ ਜੀ। ਮੋਟਰਸਾਈਕਲ ਆਪਾਂ ਲੱਤਾ, ਤੇ ਮੋਟਰਸਾਈਕਲ ਜਿਸ ਸਮੇਂ ਅਸੀਂ ਘਰ ਵਾੜਿਆ ਸੀਗਾ, ਉਸ ਤੋਂ ਤਕਰੀਬਨ ਪੰਦਰਾਂ ਵੀਹ ਮਿੰਟ ਬਾਅਦ ਅਸੀਂ ਇੱਥੇ ਤੋਂ ਫਿਰ ਨਿਕਲ ਆਏ ਸੀਗੇ ਪਹਾੜਾਂ ਨੂੰ। ਤੇ ਪਹਾੜਾਂ ਦਾ ਵਿਊ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਖੂਬਸੂਰਤ ਵਿਊ ਬਣਿਆ ਵਾ। ਤੇ ਮਾਮੇ ਦੇ ਕੋਲ ਆ ਗਏ ਸੀਗੇ ਰਾਤੀ ਅਸੀਂ ਤਕਰੀਬਨ ਦਸ ਵਜੇ ਦੇ ਕਰੀਬ, ਹੌਲੀ ਹੌਲੀ। ਤੇ ਹੁਣ ਥੋੜ੍ਹੀ ਜਿਹੀ ਇੱਥੇ ਹਰਿਆਲੀ ਹੈ ਜਿਹੜੀ, ਉਹ ਪ੍ਰੋਪਰ ਜੇ ਦਿਖ ਨਹੀਂ ਰਹੀ ਹੈਗੀ, ਮੇਰੀ ਅੱਖਾਂ ਨੂੰ ਵੀ ਨਹੀਂ ਲੱਗ ਰਹੀ ਉੱਦਾਂ। ਤੇ ਪਤਾ ਨਹੀਂ ਕੁਛ ਥੋੜ੍ਹਾ ਜਿਹਾ ਕੁ ਇਹਦੇ ਮੈਂ ਲੈਂਜ ਜੇ ਪਵਾਏ ਹੋਏ ਮੂਹਰੇ, ਉਹ ਵੀ ਕੰਮ ਖਰਾਬ ਕਰਦੇ ਆ। ਤੇ ਆਪਾਂ ਅੱਜ ਹੁਣ ਇੱਥੇ ਦੇ ਪੰਜ ਸੱਤ ਬਲੌਗ ਆ ਜਿਹੜੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਇਹਦਾ ਆਉਂਦੇ ਹੋਏ ਇੰਨੀ ਧੂੜ ਮਿੱਟੀ ਸੀ, ਵਿਚਾਰੇ ਦੀ ਬਜਾਈ ਵਿਗੜ ਗਈ ਦੀ।
ਪਹਿਲੇ ਤਾਂ ਬਹੁਤ ਉੱਪਰ ਥਾ ਪਾਣੀ।
ਤੇ ਹੁਣ ਇਹਨੂੰ ਲੱਗੇ ਤੇ ਧੋਣ ਅਸੀਂ ਵੀ ਚੱਲ ਧੋ ਲੈਂਦੇ। ਚਾਚਾ ਕਹਿੰਦਾ ਵੀ ਥੋੜ੍ਹੇ ਕੁ ਦਿਨ ਤਾਂ ਮਾੜਾ ਜਿਹਾ ਕਿ ਸੋਹਣਾ ਸੋਹਣਾ ਦਿਖਣਾ ਚਾਹੀਦਾ, ਬਾਅਦ ਚ ਤਾਂ ਕਹਿੰਦਾ ਜਿਹੜਾ ਜਲੂਸ ਨਿਕਲਣਾ ਤਾਂ ਨਿਕਲਣਾ ਹੀ ਹੈ। ਹੈਂ, ਤੇ ਫਿਰ ਗੜਬੜ ਹੋ ਗਈ ਹਲ ਵੀ ਪਾਣੀ ਸਾਡੇ ਕੋਲ ਹੈ ਨਹੀਂ ਤਾਂ। ਮਤਲਬ ਵੀ ਚਾਚਾ ਜੀ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮੂ ਮੇਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਮਾਮੇ, ਧੁੱਪ ਵੀ ਸੋਹਣੀ ਹੈ ਤੇ ਹਵਾ ਵੀ ਸੋਹਣੀ ਚੱਲਦੀ ਹੈ।
ਹਾਂ ਹਾਂ, ਹਾਂ
ਹਾਂ, ਹੋਰ ਸੁਣਾ ਨਵੀਂ ਤਾਜੀ।
ਹਾਂ, ਮਾਮੇ ਦਾ ਛੱਪਰ ਕਿੱਦਾਂ ਉੱਡਦਾ ਦੇਖੋ।
ਉਹ ਮਾਮੇ ਦੇ ਛੱਪਰ ਉੱਡ, ਮਾਮੇ ਦਾ ਛੱਪਰ ਲੱਗਿਆ ਉੱਡਣ ਕਹਿੰਦਾ। ਹੋਰ ਫਿਰ
ਉਹ ਉਧਰ ਮਾਮੀ ਆ ਰਹੀ ਹੈ।
ਮਾਮੀ ਵਿਚਾਰੀ ਸਾਡੇ ਤੋਂ ਆ ਰਹੀ। ਇਹ ਕਿਆ ਚੱਕੀ ਆਉਂਦੀ ਹੈ?
ਪੈਪ।
ਪੈਪ।
ਅੱਛਾ, ਇਹਨੂੰ ਫਿਕਰ ਪਿਆ ਵਾ ਪੈਪ ਦਾ। ਦੱਸ,
ਪਾਣੀ ਚਲਾਉਣਾ ਹੈ ਮੋਟਰ ਪਾਣੀ।
ਹਾਂ, ਮੋਟਰ ਮੋਟਰ ਖਰਾਬ ਹੋ ਗਈ।
ਹਾਂ,
ਮੋਟਰ ਖਰਾਬ ਹੋ ਗਈ,
ਖਰਾਬ ਨਹੀਂ ਹੋ ਗਈ, ਪਾਣੀ ਥੱਲੇ ਚੜ ਗਿਆ।
ਨਾ ਪਾਣੀ ਛੱਡ ਗਿਆ ਪੈਪ, ਉਹ ਪਾਣੀ ਬਾਲਟੀ ਭਰ ਕੇ ਪਾਉਂਗੇ, ਫਿਰ ਚਲਾਉਂਗੇ।
ਪਾਣੀ ਛੱਡ ਗਿਆ ਥੱਲੇ। ਮਾਮੇ ਮੈਨੂੰ ਵਧਾਈਆਂ ਵਧਾਈਆਂ ਤਾਂ ਦੇ ਦੇ ਮੱਥਾ।
ਹਾਂ, ਵਧਾਈਆਂ। ਆ ਦੇਖੋ, ਮੇਰਾ ਭਾਣਜਾ ਮੋਟਰਸਾਈਕਲ ਲੈ ਕੇ ਆਇਆ, ਪਰ ਡੱਬਾ ਨਹੀਂ ਲੈ ਕੇ ਆਇਆ।
ਹਾਂ ਬਈ, ਰਾਤ ਹੋ ਗਈ ਜ਼ਿਆਦਾ, ਕਹਿ ਕਹਿ ਮਾਮੇ ਨੇ ਗੱਲ। ਹੁਣ ਅਸੀਂ ਜਾ ਕੇ ਫਿਰ ਡੱਬਾ ਲੈ ਕੇ ਆਉਂਗੇ ਇੱਧਰ ਤੇ।
ਹਾਂ,
ਹਾਂ, ਤੇ ਆਏ ਆ ਵੀ ਗੱਲ ਰਾਤ ਹਨੇਰਾ ਹੋ ਗਿਆ ਜਦ ਅਸੀਂ ਆ ਕੇ ਰਸਤੇ ਦੇ ਵਿੱਚ ਦੁਕਾਨ ਦੇਖੀ, ਦੁਕਾਨ ਏ ਬੰਦ। ਚਾਚਾ ਹਲਾ ਐਂ ਵੀ ਕਹਿੰਦਾ, ਕਹਿੰਦਾ ਮੈਨੂੰ ਲੱਗਦਾ ਸਾਰਾ ਪਹਾੜ ਹੀ ਸੌਂ ਗਿਆ ਇੱਥੇ ਤਾਂ, ਵੀ ਦਿਖਦਾ ਹੀ ਨਹੀਂ ਕੋਈ, ਘੁੰਮਦਾ ਫਿਰਦਾ। ਪਰ ਸਾਨੂੰ ਟਾਈਮ ਦਾ ਸਾਡੇ ਦਾ ਪਤਾ ਹੀ ਤਾਂ ਲੱਗ ਰਿਹਾ ਹੈਗਾ ਆਪਸ ਵਿੱਚ ਇਦਾਂ ਹੀ। ਮਾਮੇ ਕਿੱਦਾਂ ਮੋਟਰਸਾਈਕਲ?
ਔਰ ਬਹੁਤ ਵਧੀਆ ਜੀ।
ਠੀਕ ਹੈ ਨਾ?
ਹਾਂ,
ਹੁਣ ਪਤਾ ਕਿਆ ਤਾ ਜੇਕਣਾ ਮੇਰੇ ਯਾਰ ਚਾਚੇ ਦਾ ਮੂਡ ਬਣਿਆ, ਇਹ ਕਹਿੰਦਾ ਮੈਂ ਲੁੱਟਰੂ ਮਹਾਦੇਵ ਦੇ ਕਹਿੰਦਾ ਸ਼ਿਵਰਾਤਰੀ ਦੇ ਮੱਥਾ ਟੇਕ ਕੇ ਆਉਣਾ।
ਹਾਂ ਹਾਂ ਜੀ।
ਜੇ ਹੁਣ ਗੱਡੀ ਚੱਕਦੇ ਗੱਡੀ, ਹੁਣ ਤੈਨੂੰ ਪਤਾ ਘਰ ਵੀ ਲੋੜ ਰਹਿਣੀ ਸੀ ਗੱਡੀ ਦੀ ਹਨਾ, ਜੇਕਣਾ ਉਹਨਾਂ ਦੋਹੇ ਜਣੇ ਅਸੀਂ ਜਿੱਧਰ ਨੂੰ ਮੂੰਹ ਚੱਕਿਆ ਚਲੇ ਗਏ, ਨਾਲੇ ਖਰਚਾ ਘੱਟ,
ਹੂੰ। ਹਾਂ, ਖਰਚਾ ਘੱਟ।
ਹਾਂ।
ਠੀਕ ਨੀ ਵੀ ਇਹ ਚੀਜ਼ਾਂ ਹੈਗੀਆਂ।
ਹੂੰ।
ਚਾਚਾ ਇੱਕ ਮੈਨੂੰ ਥੋੜਾ ਇੱਕ ਤੇ ਇੱਕ ਫਿਕਰ ਪਈ ਜਾਂਦਾ, ਦਿਖਦਾ ਕਿੱਥੇ ਆ ਯਾਰ, ਮੈਂ ਕਹਿੰਦਾ ਭੁੱਲੇ ਗਏ ਲਾਉਣਾ ਉਹ।
ਹੈਂ। ਨਹੀਂ
ਹੈਗਾ
ਹਾਂ ਹੈ ਹੀ ਨਹੀਂ ਲੈ ਆ ਇੱਥੇ ਨੂੰ ਆਹ ਜਗ੍ਹਾ ਖਾਲੀ ਹੋ ਪਈ ਹੈ।
ਹੈਗਾ। ਆ ਦੇਖ ਥੱਲੇ, ਆ ਦੇਖ, ਛੋਟ ਉਹ ਲੰਬਾ ਸਲਾਂਸਰ ਆ, ਇਹਦਾ ਚੌਰਸ ਕਰਤਾ ਦੇਖ, ਉਨਾ ਹੀ ਕਰਤਾ ਦੇਖ।
ਇਹ ਕਿਆ ਹੈ?
ਤਾਂ ਹੀ ਤੇ ਜੀ ਆਵਾਜ਼ ਨਹੀਂ।
ਅਰੇ ਢੋਲ ਕੀ ਹੈ?
ਆ ਢੋਲਕੀ ਆ ਦੇਖ ਬੜੀ ਇੱਥੇ ਬਸ।
ਨਹੀਂ ਤੈਨੂੰ ਆਏ ਇੱਥੇ ਦੇ ਖਾਲੀ ਖਾਲੀ ਜੇ ਨਹੀਂ ਲੱਗਦਾ ਇੱਧਰ ਨੂੰ।
ਹਾਂ ਹਾਂ, ਮੈਨੂੰ ਵੀ ਆਇਆ ਤਾਂ ਮੈਂ ਕਿਹਾ ਵੀ ਉਹ ਚਿੱਟੀ ਜਿਹੀ ਪਲੇਟ ਆ, ਮੈਂ ਸੋਚਦਾ ਆਉਂਦਾ ਹੁੰਦਾ, ਮੈਂ ਕਿਹਾ ਵੀ ਉਹ ਸਲੈਂਸਰ ਵਾਲੀ ਹੋਊ ਜਿਹੜੀ ਚਿੱਟੀ ਜੀ ਆ। ਮੈਂ
ਇੱਕ ਇਹਨੂੰ ਕਿੱਕ ਨਹੀਂ ਹੈਗੀ, ਜੇ ਕੱਲ ਨੂੰ ਬੈਟਰੀ ਡਾਊਨ ਹੋ ਗਈ ਉਹ ਕੀ ਕਰੂੰਗੇ ਆਪਾਂ?
ਨਹੀਂ ਨਹੀਂ ਨਹੀਂ,
ਕਿਉਂ ਫਿਰ ਬ- ਕਿੱਕੇ ਨਹੀਂ ਹੈਗੀ? ਲੈ ਦੱਸ ਕਿੱਥੇ ਕਿੱਕ, ਬਗੈਰ ਕਿੱਕ ਤੇ ਹੀ ਆ ਗਿਆ।
ਇੰਨੀ ਛੇਤੀ ਨਹੀਂ ਡਾਊਨ ਹੁੰਦੀ ਬੈਟਰੀ, ਉਹ ਤਾਂ ਚਾਰਜ ਹੋ ਜਾਣੀ।
ਲਓ ਜੀ ਮਾਮੀ ਵੀ ਆ ਗਈ, ਮਿਲੋ ਮਾਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੋਟਰ ਪਾਣੀ ਨੀ ਚੱਕਦੀ, ਮੈਂ ਪੈਪ ਪਰ ਤਾਰ ਲੈ ਕੇ ਆਈ, ਮੋਟਰ ਸਿੱਟਣੀ ਥੱਲੇ।
ਕੋਈ ਨਹੀਂ ਹੁਣੇ ਚਕਾ ਦਿੰਦੇ ਪਾਣੀ, ਕੋਈ ਚੱਕਰ ਨਹੀਂ।
ਹਾਂਜੀ।
ਥੱਲੇ ਕਾਹਤੇ ਗਏ ਸੀ ਮੋਟਰ? ਫੜ ਕੇ ਰੱਖਣੀ।
ਥੱਲੇ ਨਹੀਂ ਲੋੜ, ਪਾਣੀ ਪਾ ਕੇ ਦੇਖ ਲਾਂਗੇ
ਅੱਛਾ
ਟੰਗ ਦੇਣੀ ਜਾਣੀ ਕਿ ਖੂਹ ਚ।
ਪਹਿਲਾਂ, ਪਾਣੀ ਪਾ ਕੇ ਦੇਖ ਲਾਂਗੇ ਪਹਿਲਾਂ।
ਹਾਂ ਇੱਥੇ ਆ ਕੇ ਕਰ ਚੱਲ।
ਓਏ ਰਬੜ ਜੀ ਤੀ ਐ ਪਾਈ ਉਹਨਾਂ ਨੇ।
ਇਹ ਕਾਰ ਆ ਬਟਾ ਇੱਕ ਇੱਥੇ ਜਨ ਵੀ ਚਾਚੇ ਰਬੜ ਜੀ ਸੀ ਉਰੇ ਜਿਹਨੂੰ ਪੀਲੇ ਜਿਹੇ ਰੰਗ ਦੀ ਕਿਤੇ ਉਰੇ ਨੂੰ ਕਿੱਥੇ?
ਆ ਰੇ ਆ ਰੇ ਆ ਰੇ ਆ ਆ ਰੇ।
ਅੱਛਾ ਇਹ ਕਾਹਦੇ ਵਾਸਤੇ ਹੁੰਦੀਆਂ ਯਾਰ ਇਹ?
ਇਹ ਐ ਕੋਈ ਨਾ ਕਾਗਜ਼ ਕੂਗਜ਼ ਜਾਂ ਏਜੰਸੀ ਚੋਂ ਨਿਕਲਦਾ ਕੰਪਨੀ ਚ ਬਣ ਕੇ, ਉਹ ਇੱਥੇ ਕੋਈ ਟੰਗਣ ਟੁੰਗਣ ਨੂੰ ਕਾਗਜ਼ ਆ ਰਬੜ ਦੇ ਬਣ ਕੇ।
ਅੱਛਾ ਹੋ ਸਕਦਾ ਹੋ ਸਕਦਾ। ਨਾਲੇ ਜੀ ਸਾਡੇ ਕੋਲ ਚੰਗੀ ਉਹ ਕਲੋਲ ਹੋਈ ਹੈ ਜੀ, ਮੋਟਰਸਾਈਕਲ ਦੀ ਲੱਤਾਂ ਅਸੀਂ ਇੱਕ ਸੌ ਪੰਜਾਹ ਸੀਗਾ
ਆਹ ਤਾਂ ਇੱਕ ਸੌ ਸੱਠ ਦਿੱਤਾ ਤੁਹਾਨੂੰ।
ਦੇ ਸਾਨੂੰ ਇੱਕ ਸੌ ਸੱਠ ਦਿੱਤਾ ਉਹਨਾਂ ਨੇ, ਉਹਨੂੰ ਇੱਕ ਸੌ ਪੰਜਾਹ ਵਾਲੇ ਨੂੰ ਕਿੱਕ ਵੀ ਹੈਗੀ ਸੀ।
ਹਾਂ, ਉਹਨੂੰ ਕਿੱਕ ਹੈਗੀ ਤੀ, ਪਰ ਉਹਨੂੰ ਡਬਲ ਡਿਸਕ ਬ੍ਰੇਕ ਨਹੀਂ ਤੇ ਹੈਗੇ,
ਹਾਂ ਉਹਨੂੰ ਡਬਲ ਡਿਸਕ ਬ੍ਰੇਕ ਨਹੀਂ ਤਾਂ ਹੈਗਾ। ਹਾਂ
ਇਹਨੂੰ ਇਹਨੂੰ ਡਬਲ ਡਿਸਕ।
ਇਹਨੂੰ ਡਬਲ ਆ। ਹਾਂ,
ਇੱਕੋ ਜਿਹੇ ਹੋਣ ਕਰਕੇ ਤਿਆਰ ਆ ਕਰ ਬੈਠੇ, ਇਹਦੇ ਸਟਿੱਕਰ ਸਟੁੱਕਰ ਲਾ ਕੇ ਸਾਤੇ ਸਾਈਨ ਕਰਵਾ ਲਏ, ਕਹਿੰਦੇ ਜੀ ਗਲਤੀ ਹੋ ਗਈ ਮਾਮੇ ਕਹਿੰਦੇ। ਮਾਂ ਕਿਆ ਗਲਤੀ ਹੋ ਗਈ?
ਮਾੜੀ ਜੀ ਮਿਸਟੇਕ ਕਹਿੰਦਾ, ਮਾੜੀ ਜੀ ਮਿਸਟੇਕ ਹੋ ਗਈ ਮਾੜੀ ਜੀ।
ਆਹ ਬ੍ਰੇਕ ਹੈ।
ਹਾਂ, ਬ੍ਰੇਕ ਆ।
ਇਹ ਬ੍ਰੇਕ ਆ।
ਪਹਿਲਾਂ ਡਬਲ ਹੁੰਦਾ ਤਾਂ ਹੁਣ ਇਹ ਸਿੰਗਲੇ ਕਰਤਾ। ਆਹ ਗੇਅਰ ਵਾਲਾ ਵੀ ਬਸ ਸਿੰਗਲੇ ਆ।
ਹੂੰ
ਇਹ ਹੁਣ ਅੱਡੀ ਉੱਡੀ ਨਾਲ ਨਹੀਂ ਨਿਕਲਣਾ, ਪੰਜੇ ਨਾਲੇ ਪੈਣਾ, ਪੰਜੇ ਨਾਲੇ ਨਿਕਲਣਾ।
ਹਾਂ ਅੱਡੀ ਵਾਲਾ ਕੰਮ ਖਤਮ ਹੈ।
ਇਹਨੂੰ ਵੀ ਡਬਲ ਹੁੰਦਾ ਤਾਂ ਪਹਿਲਾਂ ਐ ਵੀ ਐ ਕੱਢ ਲੈ ਪਾ ਲਾ, ਹੁਣ ਇਹ ਪੰਜੇ ਅੱਡੀ ਪੰਜੇ ਨਾਲੇ ਕੰਮ ਹੋਣਾ ਹੁਣ ਅੱਡੀ।
ਨਾ ਹਾਂ ਕੋਈ ਬੜੀ ਗੱਲ ਨਹੀਂ, ਜੇ ਆਪਾਂ ਨੇ ਕਰਾਉਣਾ ਹੋਇਆ ਇੱਥੇ ਤੇ ਕਰਵਾ ਸਕਦੇ ਹਾਂ, ਅੱਡੀ ਵਾਲਾ ਜੁਗਾੜ
ਹਾਂ ਹਾਂ, ਉਹ ਪੈ ਸਕਦਾ ਹੈ, ਪਰ ਇਹ ਫੁੱਟ ਰਸਟ ਆ ਨਾ ਉਹਰੇ ਮੂਹਰੇ।
ਪੈ ਜਾਣਾ ਯਾਰ ਚਾਚੇ ਮਨ। ਚਾਚੇ ਸੁਣ, ਨਹੀਂ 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 ਦੇਖ ਇੱਥੇ- ਉਹ ਸੁਣ ਮੇਰੀ ਗੱਲ ਤਾਂ ਸੁਣ ਲੈ, ਇਹ ਤਾਂ ਹੈਗਾ ਇੱਥੇ ਦੇ ਐਂ ਕਰਕੇ ਥੋੜਾ ਜਿਹਾ ਐਂ ਲੈ ਜਾਣਾ ਪਿੱਛੇ ਨੂੰ ਬਸ।
ਉਹ ਉਹ ਇਹਨੂੰ ਇਹ ਵੈਲਡ ਕਰਾ ਕੇ ਜਾਂ ਇੱਥੇ ਉਹ ਦਵਾ ਦੇ ਬਸ।
ਹਾਂ ਉਹੀ ਉਹੀ ਉਹ ਗੱਲ ਕਹਿੰਦਾ ਮੈਂ, ਉਹੀ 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 ਜੇਕਰ
ਹਾਂ,
ਜੇ ਸਪਰਿੰਗ ਪੈ ਜਾਵੇ ਹੈ ਨਾ।
ਨਹੀਂ ਨਹੀਂ, ਅੱਡੀ ਨਾਲ ਗੇਅਰ ਕੱਢਣ ਨੂੰ
ਅੱਛਾ,
ਵੀ ਜੇ ਅੱਡੀ ਕੇ ਨਿਕਲਦਾ ਹੁੰਦਾ।
ਕਈ ਵਾਰ ਭੁਲੇਖਾ ਪਈ ਜਾਂਦਾ ਨਾ ਪੁਰਾਣੇ ਮੋਟਰਸਾਈਕਲਾਂ ਦਾ, ਅੱਡੀ ਨਾਲ ਪਾ ਲਾ ਪੰਜੇ ਕੱਢ ਲਾ।
ਹੁਣ ਪੈਰ ਬਿਲਕੁਲ ਪਿੱਛੇ ਰੱਖਣਾ ਪਿਆ ਕਰਨਾ।
ਹਾਂ, ਪੈਰ ਪਿੱਛੇ ਹੀ ਆਊਗਾ,
ਨਹੀਂ, ਪੈਰ ਤਾਂ ਵਿਚਾਲੇ ਹੀ ਰੱਖਣਾ ਪੈਣਾ ਮਾਮੇ, ਉਹ ਉਹ
ਪੈਰ ਵਿਚਾਲੇ ਹੀ ਰੱਖਣੇ ਪੈਂਦੇ।
ਥੋੜਾ ਜਿਹਾ ਥੋੜਾ ਜਿਹਾ ਮਾਮੇ ਉਹ ਅੱਡੀ ਆਇਆ ਜਾਂਦੀ ਸੀ ਐ ਵੀ
ਪਾਉਣਾ ਵਿੱਚ। ਹਾਂ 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 ਹੁਣ ਇਹਦੇ ਥੱਲੇ ਹੀ ਵਾੜ ਕੇ ਰੱਖਣਾ ਪੈਣਾ ਬਸ।
ਹਾਂ, ਉਹ ਅੱਡੀ ਨਾਲ ਹੋ ਜਾਂਦਾ, ਪੈਰ ਇਹਦੇ ਥੱਲੇ ਹੀ ਰੱਖਣਾ ਪੈਣਾ।
ਪੰਜੇ ਦਾ ਹੀ ਰਹਿਣਾ ਬਸ।
ਹਾਂ, ਇਹਦੇ ਥੱਲੇ ਹੀ ਵਾੜ ਕੇ ਰੱਖਣਾ ਪੈਣਾ। ਹਾਂ, ਇਹ ਚੱਕੀ ਜਾ ਉੱਪਰ ਨੂੰ ਬਸ, ਉੱਪਰ ਨੂੰ ਪੈਣੇ ਸਭ ਤੋਂ ਪਹਿਲਾਂ ਥੱਲੇ ਨੂੰ ਪੈਣਾ।
ਪਹਿਲਾਂ ਥੱਲੇ ਨੂੰ ਪੈਣਾ, ਚਾਰ ਉੱਪਰ ਨੂੰ, ਪੰਜ ਆ ਗੇਅਰ ਇਹਦੇ,
ਪੰਜ।
ਹਾਂ,
ਚੌਥਾ ਪਾ ਕੇ ਪੰਜਵਾਂ। ਕਈ ਵਾਰ ਮੈਂ ਭੁੱਲ ਗਿਆ, ਮੈਂ ਕਿਹਾ ਸਾਲਾ ਲੋੜ ਜਾ ਕਹਿੰਦੇ ਮੰਗਦਾ ਵੀ ਪੰਜਵਾਂ ਪਾਉਣਾ ਪਊ, ਜਾਂ ਪਾਇਆ ਫੇਰ ਹੈ।
ਨਾ ਲੋਡ ਨਹੀਂ ਵੀ ਫ੍ਰੀ ਜਗ੍ਹਾ ਤੇ ਚੱਲਦਾ, ਵੀ ਫ੍ਰੀ ਜਗ੍ਹਾ ਤੇ ਚੱਲਦਾ ਏ।
ਹਾਂ ਵੀ ਮਤਲਬ ਤਾਂ ਹੋਰ ਮੰਗ ਰਿਹਾ ਗੇਅਰ, ਜਾਂ ਪਾਇਆ ਪੰਜਵਾਂ ਵੀ ਪੈ ਗਿਆ।
ਅੱਛਾ, ਉੱਪਰ ਨੂੰ ਪੈਂਦੇ ਸਾਰੇ ਨਾ।
ਹਾਂ, ਚਾਰ ਉੱਪਰ ਨੂੰ, ਇੱਕ ਥੱਲੇ ਨੂੰ।
ਇੱਕ ਪਾਸਾ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਥੱਲੇ ਨੂੰ ਪੈਣਾ, ਬਾਕੀ ਉੱਪਰ ਨੂੰ ਪੈਣਾ ਸਾਰੇ।
ਠੀਕ ਹੈ ਸਿਸਟਮ।
ਹੂੰ
ਕਿਉਂ ਡਾਊਨ ਕਰਨੇ ਨੇ ਬੰਦੇ ਨੂੰ, ਡਾਊਨ ਡਾਊਨ ਦੀ ਪੈਂਦੀ ਛੇਤੀ ਜ਼ਰੂਰਤ ਹੈ ਨਾ,
ਉਹ ਫਿਰ ਉਹ ਤਾਂ ਫਿਰ ਪੰਜੇ ਨਾਲੇ ਹੋਣਾ, ਪੰਜੇ ਨਾਲੇ ਥੱਲੇ ਨੂੰ ਹੋਣਾ।
ਹਾਂ
ਡਾਊਨ ਕਰਨੇ ਦੀ ਪੈਂਦੀ ਹੈ ਨਾ ਛੇਤੀ ਜ਼ਰੂਰਤ, ਫਿਰ ਫਿਰ
ਹਾਂ
ਹਾਂ, ਉਹ ਫਿਰ ਪੰਜ, ਹਾਂ ਫਿਰ ਪੰਜਾ ਉੱਪਰ ਆ ਜਾਣਾ।
ਤਾਂ ਪੰਜਾ ਉੱਪਰ ਹੀ ਰਹਿਣਾ ਹੈ ਨੀ, ਛੇਤੀ ਛੇਤੀ ਕਰ ਸਕਦਾ ਬੰਦਾ।
ਹਾਂ
ਜਾਂ ਗੇਅਰ ਪੈ ਗਏ ਉਹ ਤੋਂ ਬਾਅਦ ਫਿਰ ਪੰਜਾ ਉੱਪਰ ਰੱਖ ਲਾ, ਬਸ ਫਿਰ ਕੱਢਣੇ ਪੈ ਜਾ।
ਚਾਚੇ ਆਦਤ ਮਾਮੇ ਆਦਤ ਤੇ ਬਣ ਜਾਂਦੀ, ਇਹਦਾ ਤਾਂ ਪਤਾ ਹੀ ਨਹੀਂ ਲੱਗਦਾ।
ਹਾਂ
ਇਹਦਾ ਸੋਚ ਕੇ ਥੋੜ੍ਹਾ ਪਾਉਂਦੇ ਆਪਾਂ, ਗੇਅਰ ਕਦ ਪਾਉਂਦੇ ਆ ਜਾਂ ਕੱਢਦੇ ਆ, ਸੋਚ ਕੇ ਥੋੜ੍ਹਾ ਕੱਢਦੇ ਆ, ਉਹ ਦਿਮਾਗ ਆਪੇ ਆਟੋਮੈਟਿਕਲੀ ਦੇਈ ਜਾਂਦਾ।
ਨਹੀਂ, ਪਰ ਮਤਲਬ ਬਿਲਕੁਲ ਗਲਤ ਨਹੀਂ ਬਣਾਇਆ ਕੰਪਨੀ ਵਾਲਿਆਂ ਨੇ, ਠੀਕ ਬਣਾਇਆ।
ਅੱਛਾ।
ਜਿੰਨੀ ਸਪੀਡ ਇਹਦੀ ਉਨੇ ਗੇਅਰ ਡਾਊਨ ਕਰਨੇ ਨੂੰ ਵੀ ਬਹੁਤ ਅੱਛਾ ਸਿਸਟਮ, ਥੱਲੇ ਨੂੰ ਕਰਨਾ
ਹੂੰ ਹੂੰ
ਹੂੰ
ਜਦ ਚਾਚਾ ਤੂੰ ਮਿੰਟ ਬਾਅਦ ਲੈ ਆ ਜਾ ਕੇ ਦੂਏ
ਹਾਂ
ਹਾਂ,
ਤੀਏ ਬਾਅਦ ਨਹੀਂ।
ਹੂੰ
ਪੰਜੇ ਨਾਲ ਛੇਤੀ ਗੇਅਰਾਂ ਦਾ ਉਹ ਹੁੰਦਾ, ਅੱਡੀ ਨਾਲ ਹਜੇ ਫਰਕ ਪੈ ਜਾਂਦਾ।
ਹਾਂ, ਕਿਉਂ ਹੈ ਥੱਲੇ ਨੂੰ ਦੱਬਣੇ ਵਾਲਾ ਹੀ ਨਾ ਜੁਗਾੜ, ਜੇ ਉੱਪਰ ਨੂੰ ਹੁੰਦਾ ਫਿਰ ਵੀ ਬੰਦਾ ਉਂਗਲ ਜਾਂਦਾ ਵੀ ਜਦ ਨੂੰ ਪੈਰ ਨੂੰ ਕਰਨਾ ਉਹਨੇ।
ਹੂੰ
ਹੂੰ
ਚਾਚੇ ਹਾਂ ਦੇਖ ਤਾਂ ਤਾਰ ਕੇ ਤਾਰਨਾ ਨਹੀਂ ਚਾਹੀਦਾ ਆਪਾਂ ਨੂੰ ਇਹ। ਹੈਂ।
ਪਲਸਰ
ਇਹ ਵੀ
ਨਾ ਇੱਕ ਪਾਸੇ ਮਾਮੇ ਤੂੰ ਤਾਰ ਇੱਧਰ।
ਇਹ
ਹਾਂ ਤਾਂ ਤਾਰ ਦੇ, ਹੋਰ ਕਿਆ। ਇਹ ਲੈ ਮਾਮੇ ਤੇ ਤਰਵਾਇਆ ਆਪਾਂ ਨੇ। ਚੱਲ ਮੇਰੇ ਭਾਈ, ਤੇ ਆਹੋ ਮਾਮੇ ਆ ਵੀ ਇੱਕ ਇੱਥੇ ਵੀ ਹੈਗਾ।
ਆ ਵੀ ਤਾਰ ਦੇ ਹੁਣ।
ਕਰ ਲੈ ਮੋਟਰਸਾਈਕਲ ਦਾ ਮੂੰਹ ਘੁਮਾ ਦੇ ਪਹਿਲਾਂ ਇੱਧਰ ਨੂੰ। ਹਾਂ ਏ ਚੱਲ ਬਣੀ ਨਾ ਗੱਲ। ਮੈਂ ਕਿਹਾ ਨਾ ਆ ਵੀ ਉਤਰਨੇ ਆਇਆ ਰਹਾ।
ਕਿਹੜੇ
ਹੈਂ? ਨਹੀਂ, ਆ ਮਗਰਾੜ ਵਾਲੇ ਨਾ ਤਾਰ
ਆ ਕਿਆ ਕਿਉਂ, ਕਿਆ ਗੱਲ ਉਤਰਨੇ ਦਾ ਮਤਲਬ ਹੀ ਨਹੀਂ ਕੋਈ।
ਉਹਨੇ ਉਤਰ ਤਾਂ ਜਾਣੇ।
ਹਾਂ ਇਹ ਸਟਿੱਕਰ, ਮੈਂ ਕਹਿੰਦਾ ਸਟਿੱਕਰ ਪੱਟ ਹੋ ਗਿਆ ਉਹ ਹੈ ਕਿ ਨਹੀਂ?
ਨਹੀਂ ਆ ਆਇਆ ਕੁਛ ਨਾਲ।
ਭੁਲੇਖਾ ਹੀ ਆ ਕਿਆ ਹੈ ਇਹ ਸਟਿੱਕਰ ਪੱਟ ਹੋਇਆ ਬਗੈਰ ਤੇ ਹੈ ਨਾ।
ਸਟੀਕਰ ਪੱਟ ਹੋ ਗਿਆ, ਬਸ ਲੱਗ ਗਿਆ।
ਚਲ ਕੋਈ ਨਹੀਂ ਕੋਈ ਨਹੀਂ, ਇੱਕ ਵਾਰ ਛੇੜ ਦੇ ਸਵਾਰ ਕੇ ਦੇਖ ਕੇ।
ਕਿਹੜਾ ਸਟਿੱਕਰ?
ਉਹ ਚੇੜ ਦੇ ਨਾਲ ਥੱਲੇ ਵਾਲਾ ਕੁੰਜਾ ਜਿਹਾ ਚੱਕ ਹੋ ਗਿਆ ਤਾਂ ਮੈਂ ਲੱਗ ਗਿਆ।
ਇਹ ਫੇਰ ਸਟਿੱਕਰ ਥੱਲੇ ਆ।
ਹਾਂ, ਸਟਿੱਕਰ ਆ, ਆ ਸਟਿੱਕਰ ਆ ਨਾ,
ਸਟਿੱਕਰ ਹੈ ਆ ਜਿਹੜਾ ਏ ਬੀ ਐਸ ਲਿਖਿਆ ਵਾ।
ਇਹਦੇ ਪਰ ਵੀ ਹੋਰ ਕਿਸਮ ਦੇ ਸਟਿੱਕਰ ਲੱਗ ਸਕਦੇ ਵਧੀਆ।
ਹਾਂ ਲੱਗ ਸਕਦੇ ਜੇ ਲਾਉਣੇ ਹੋਵੇ।
ਹਾਂ,
ਇੱਕ ਵਾਰ ਮੈਂ ਉਹ ਵੀ ਤਾਰ ਥੱਲੜੇ ਪਾਸੇ ਵਾਲਾ ਵੀ।
ਉਹ ਤਾਂ ਆਪਣੀ ਮਰਜ਼ੀ, ਜੋ ਮਰਜ਼ੀ ਲਾ ਲਾ।
ਹਾਂ ਹਾਂ ਚੱਲ ਉੱਤਰ ਗਿਆ ਅੱਜ ਸਟਿੱਕਰ। ਹਾਂ ਹੋਰ ਇੱਥੇ ਵੀ ਤਾਰ ਤਾਂ ਕੋਈ।
ਆ ਹੈਗਾ ਬਜਾਜ ਵਾਲਿਆਂ ਦਾ।
ਅੱਛਾ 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 ਇਹ ਵੀ ਤਾਰ ਦੇ। ਚੱਲ ਹੋਰ ਦੇਖ ਲਓ ਕਿਤੇ ਉੱਤਰਦਾ ਕੁਛ। ਹੁਣ
ਹੋਰ ਕੋਈ ਨਹੀਂ।
ਹੁਣ ਇਹਨੂੰ ਬਾਅਦ ਚ ਧੋਵਾਂਗੇ ਆਪਾਂ ਯਾਰ ਹਨਾ। ਹਾਂ ਇਹ ਨਹੀਂ ਗੱਲ ਬਣਨੀ।
ਇਹ ਸਾਰਾ ਏ ਕੇ ਪੀ ਡੇਢ
ਕਿਆ ਹੋਇਆ?
ਤਾਰ ਦਾ ਟੋਟਾ ਇੱਥੇ ਰੱਖਿਆ ਤਾਂ ਮੈਂ ਸਿਲਵਰ ਦਾ, ਪਤਾ ਨਹੀਂ ਉੱਪਰ ਰੱਖਤਾ।
ਇਹ ਫਸ ਗਈ ਨਾ ਹੁਣ ਇਹ ਚਾਚੇ ਠੀਕ ਆ ਰਹਾ।
ਨਹੀਂ, ਤਾਰ ਲਪੇਟਦੀ ਆਪਾਂ, ਇਹ ਤਾਂ ਹਿੱਲਣਾ ਨਹੀਂ।
ਅੱਛਾ
ਤਾਰ ਦਾ ਟੋਟਾ ਤਾਂ ਇੱਥੇ ਯਾਰ, ਮੈਂ ਸਿਲਵਰ ਦਾ ਰੱਖਿਆ।
ਨਹੀਂ ਨਹੀਂ ਨਹੀਂ,
ਨਹੀਂ, ਇਹ ਕਾਹਤੇ ਬਾਹਰ ਕੱਢ ਲਈ ਮਾਮੇ ਤੁਸੀਂ ਹੁਣ?
ਇਹ ਖੜ ਜਾ, ਖੜ ਜਾ।
ਇਹ ਇਹ ਉਰੇ ਤੇ ਚੱਕਦੀ ਸੀ ਪਾਣੀ, ਪਾਣੀ ਚੱਲ ਗਿਆ ਬਹੁਤ ਡੂੰਘਾ ਡੂੰਘ।
ਹਾਂਜੀ। ਓਹੋ, ਅੱਛਾ,
ਹਾਂ, ਹੁਣ ਇਹਨੂੰ ਮੋਟਰ ਨੂੰ ਥੋੜੀ ਥੱਲੇ ਕਰਿਆ।
ਮੋਟਰ ਥੱਲੇ ਡਾਊਨ ਕਰੂੰਗਾ ਕਹਿਣ ਦਾ ਭਾਵ।
ਹਾਂ, ਮੋਟਰ ਮੋਟਰ ਥੱਲੇ ਕਰਨੇ ਦਾ ਚੱਕਰ ਵੀ ਨਹੀਂ ਥਾ, ਇਹ ਪਾਈਪ ਛੋਟਾ ਹੈ, ਨਹੀਂ ਤਾਂ ਇਹਨੇ ਉਹ ਥੱਲੇ ਚੱਲਣਾ ਪਾਈਪ ਨੂੰ ਹੈ ਨਾ, ਪਾਈਪ ਬੜਾ ਲਿਆਉਣਾ ਪੈਣਾ।
ਹੂੰ, ਇਹ ਵੀ ਹੋਣੀ ਸੀ ਗੱਲ।
ਹਾਂ।
ਆਹ ਦੇਖੋ,
ਅੱਛਾ, ਉਹ ਕਰਨ ਲੱਗਿਆ ਹੋਰ ਫਿਕਸ ਇਹਨੂੰ।
ਹਾਂ।
ਅੱਛਾ, ਬਾਅਦ ਚ ਪੈਪ ਜੋੜੂਗੇ ਫਿਰ ਉੱਪਰ ਨੂੰ। ਹਾਂ ਹੈਂ,
ਹਾਂ,
ਹਾਂ, ਪਾਣੀ ਪਾ ਕੇ ਇੱਕ ਵਾਰ ਪਾਣੀ ਵੀ ਚਕਾਉਣਾ ਹੈ।
ਇਹ ਵੀ ਗੱਲ ਹੈਗੀ ਆ।
ਲੈ ਬਈ ਮਮਾ, ਚੱਲ ਹੁਣ ਸਿੱਟ ਦੇ ਵਿੱਚ।
ਇਹ ਇਹ ਇਹਦੇ ਪਰ ਪੈਂਦਾ ਥਾ ਹਮੇ ਪਾਣੀ।
ਵਿੱਚ ਨਹੀਂ ਸਿੱਟਣੀ ਹੈਗੀ ਯਾਰ ਇਹ।
ਹਾਂ,
ਨਾ ਨਾ, ਲਟਕ ਜਾਣੇ ਨੇ।
ਅੱਛਾ, ਲਟਕਣਾ ਕਹਿ ਫਿਰ।
ਆ ਦੇਖ ਤਾਂ ਤਾਰ ਨਹੀਂ ਮਿਲਦੀ।
ਵਿੱਚ ਸਿੱਟਣਾ ਇਹਦਾ ਤੁਸੀਂ ਲੈ ਕੇ ਆਏ ਰੱਖੇ ਤੇ ਨਾ
ਹਾਂ, ਉਹ ਦੋਈ ਤੀ।
ਲੈ ਬਸ ਓਕੇ ਆ, ਹੁਣ
ਉਹ ਡੰਡਾ, ਉਹ ਡੰਡਾ।
ਉਹਨੂੰ ਉਹਨੂੰ ਥੱਲੇ ਕਰਨਾ ਪੈਣਾ ਡੰਡੇ ਨਾਲ ਉਹਨੂੰ
ਪਾਣੀ ਪਾ ਲਾ।
ਹਾਂ,
ਕਿਹਨੂੰ?
ਹਿਲਾ ਕੇ, ਜਿਹੜਾ ਉੱਪਰ ਨੂੰ ਮੂੰਹ ਉੱਠਿਆ ਵਾ ਉਹਦਾ ਪੈਪ ਦਾ, ਉਹ ਫਸ ਗਿਆ ਨਾ ਪੈਪ।
ਇੱਕ ਮਿੰਟ ਖੜ ਜਾ, ਇੱਕ ਮਿੰਟ। ਆ ਡੰਡਾ ਪਿਆ, ਖੜ ਜਾ।
ਗਿਆ ਗਿਆ।
ਗਿਆ ਗਿਆ ਗਿਆ, ਬਸ ਗਿਆ ਗਿਆ ਗਿਆ।
ਵਾਹ।
ਓਕੇ,
ਲੈ ਹੁਣ ਪਾਣੀ ਪਾ ਦਈਏ ਉਹਦਾ।
ਬਸ ਠੀਕ ਆ। ਹੁਣ ਹੁਣ ਮੈਂ ਕਹਿੰਦਾ ਪਾਣੀ ਚੱਕੇ ਲੈਣਾ ਉਹਨੇ।
ਹਾਂ, ਡਿੰਪਲ ਨੂੰ ਕਹੇ, ਡਿੰਪਲ
ਨਹੀਂ, ਇੱਕ ਮਿੰਟ, ਪਾਣੀ ਪਾ ਕੇ ਚੈੱਕ ਕਰ।
ਇਹ ਕੁੜੀਏ,
ਹੁਣ ਚਲਾ ਮੋਟਰ, ਚਲੋ ਆਪ।
ਚਲਾਈ ਪੁੱਤ ਮੋਟਰ ਮਾੜੀ ਜਿਹੀ ਇੱਕ ਦੇਖੀਏ।
ਇੱਕ ਕਿੱਲ, ਇੱਕ ਕਿੱਲ ਦੇ ਦੋ। ਮੈਂ ਕਿਹਾ ਉਹ ਜਾਈ ਨਹੀਂ,
ਲੱਗੀ ਚਲਾਉਣ, ਚਲਾਈ।
ਉਹ ਕਿੱਥੇ ਚੋਂਦਾ ਮਾਮੇ ਪਾਣੀ, ਉਹ ਉਹ ਥੱਲੇ।
ਉਹ ਹੋਰ ਪਾਸੇ ਤਾਂ ਗਿਆ ਉਹ।
ਚੱਲ ਪਿੱਛੇ ਗਿਰਦਾ ਰਿਹਾ, ਹਜੇ ਵੀ ਮੋਟਰ ਵਿੱਚ ਨਹੀਂ ਪੈ ਸਕਦਾ ਪਾਣੀ ਆਇਆ ਨਾ, ਹਜੇ ਤਾਂ ਨੇ ਆਇਆ ਹੈ।
ਹੂੰ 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 ਹੂੰ
ਹਾਂ ਹਾਂ,
ਏ ਏ ਏ ਲੱਗੀ ਝੂਟੇ ਮਾਰਨਾ।
ਲੱਗੀ ਲੱਗੀ। ਹਾਂ, ਆ ਚੱਕ ਲਿਆ,
ਚੱਕ ਲਿਆ।
ਚੱਕ ਲਿਆ, ਚੱਕ ਲਿਆ, ਚੱਕ ਲਿਆ, ਜਾ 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 ਜਾ।
ਹਾਂ।
ਲੈ
ਇਹਨੇ ਚੱਕਿਆ ਨਹੀਂ
ਫਿਰ ਵੀ ਥੋੜਾ ਪ੍ਰੈਸ਼ਰ ਨਹੀਂ ਹੈਗਾ ਹਾਲ।
ਚੱਕੂਗਾ, ਚਲੂਗਾ ਹੌਲੀ ਹੌਲੀ।
ਗਾਲਾਂ ਦਾ
ਮੈਂ ਕਹਿੰਦਾ ਗਾਤ ਕਾਤੇ ਆ ਰਹੀ ਹੈ?
ਹਾਂ, ਕਿ ਗੰਦਾ ਪਾਣੀ ਕਿੱਥੇ ਤੇ ਆ ਗਿਆ ਮਾਮੇ?
ਥੱਲੇ ਚੱਕ ਲਿਆ ਉਹਨੇ, ਜਿਹੜੀ ਗਾਦ ਧੂੜ ਚੱਲ ਜਾਂਦੀ ਉਰੇ ਹਵਾ ਗੱਲ।
ਨਹੀਂ, ਉਹ ਤਾਂ ਵਿੱਚ ਗਈ ਵੀ ਹੋਣੀ ਕੋਈ।
ਪੈਪ ਚਕਾਤੀ,
ਸਹੀ ਨਹੀਂ ਹਾਲ, ਹਵਾ ਕਿਤੇ ਲੰਦਾ ਇਹ।
ਬੰਦ ਕਰਕੇ ਚਲਵਾਈਏ।
ਮਾਮੇ ਯਾਰ, ਪ੍ਰੈਸ਼ਰ ਹੋਣਾ ਚਾਹੀਦਾ ਤਾਂ ਪੂਰਾ, ਪਰ ਨਹੀਂ ਇੱਧਰ ਚੱਲ ਪੈਣਾ।
ਮੋਟੀ ਪੈਪ। ਹਾਂ,
ਨਾ ਨਾ, ਠੀਕ ਆ, ਹੁਣ ਵੱਧਦਾ।
ਆ ਦੇਖ ਇੰਨਾ ਜਿਹਾ ਥੋੜਾ ਜਿਹਾ ਘੱਟ ਹੋ ਜਾਣਾ ਉੱਪਰ ਦਾ। ਇਹ ਹਵਾ
ਚੱਲ ਆ ਫੇ ਪੈਪ ਗੱਲ ਪਾਈਪ। ਹਾਂ, ਇੱਕ ਤਾਂ ਥੋੜੀ ਜਿਹੀ ਆਵਾਜ਼ ਏ ਹੋਰ ਤਰ੍ਹਾਂ ਦੀ ਇਹਦੀ।
ਲਾ ਡਿੰਪਲ ਆ।
ਡਿੱਪਰ ਕੇ ਬੰਦ ਕਰ
ਹੁਣ ਹੋ ਗਈ ਆਵਾਜ਼ ਹੋਰ ਤਰ੍ਹਾਂ ਦੀ, ਪਤਾ ਨੀ ਭਿੱਜੀ ਸਾਲੀ ਪਾਣੀ 'ਚ ਹੈ ਨਾ,
ਹਾਂ, ਨਾ ਭਿੱਜਣ ਵਾਲਾ ਕੰਮ ਨਹੀਂ ਹੈਗਾ।
ਲੈ ਡਿੱਪਰ ਬੰਦ ਕਰ ਦੂਗਾ ਮੋਟਰ
ਆ ਰਿਹਾ।
ਭਿੱਜ ਕੇ ਹੋਇਆ। ਇਹ ਇੱਕ ਆਹ ਸਾ ਪਾਇਆ ਵਾ ਉੱਪਰ, ਗਰਮ ਤਾਂ ਨਹੀਂ ਹੋਈ ਹੈ?
ਬੰਦ ਕਰ ਦੋ।
ਗਰਮ ਹੋ ਜਾਂਦੀ ਹੈ।
ਲੈ ਮਾਮੇ ਹੁਣ ਆ ਜਾ ਤੂੰ, ਪਹਿਲਾਂ ਆਪ ਪਾਈਏ।
ਇਹਦੇ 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 ਵਿੱਚ ਲਪੇਟੀ ਹੋਈ
ਆ ਪੈਪ ਲਾਉਣਾ ਹੈ
ਹਾਂ, ਫਿਰ ਤਾਂ ਗਰਮ ਹੋਣੀ ਆ।
ਹਵਾ ਨਾ ਪਈ ਇਹਨੂੰ ਹੈ ਨਾ, ਉਹ ਚੱਕਰ ਮਾ
ਉਹ ਮਾਮੇ, ਆ ਪੈਪ
ਹਾਂ,
ਉਸ ਦਿਨ ਤੇ ਹੋਈ ਆਵਾਜ਼ ਖਰਾਬ।
ਲਾਉਣਾ ਹੈ।
ਕਿਹੜਾ ਪਾਈਪ ਜਾਣਾ ਮਾਮੇ ਉੱਪਰ ਨੂੰ?
ਆ ਵੀ ਲੋੜਨਾ ਸੀ, ਆਹ ਸਾਫ ਹੈ, ਉਹ ਸਾਲਾ ਖੁੱਲ ਹੀ ਜਾਂਦਾ।
ਆ ਪਾਉਣਾ ਲੈਣਾ
ਲੈ ਡਿੰਪਲ ਪਕੜ
ਦੇਖ ਲਾਉਣੇ ਕਿੱਥੇ ਕੁ ਤੱਕ ਆਉਂਦਾ ਇਹ।
ਨਹੀਂ, ਇਹ ਜਾਣਾ ਤਾਂ ਉਹ ਟ- ਟੱਬ ਉਹਦੇ ਕੋਲੇ ਹੈ, ਗ- ਆਪਣਾ ਕੜਾਹੇ ਕੋਲ।
ਉਹ ਆਹ ਟੋਟੇ ਆ ਵਿੱਚ ਬਹੁਤ,
ਕਰਾਏ ਕੋਲ
ਅੱਛਾ,
ਆ ਟੋਟੇ ਆ ਬਿਨਾਂ ਮਤਲਬ ਦੇ।
ਮਿੰਟ ਚ ਖੁੱਲ ਜਾਂਦਾ। ਇੱਕ ਤੇ
ਲੈ ਮਾਮੇ ਆ ਜਾ ਉੱਪਰ ਨੂੰ।
ਹੈਗੀ।
ਸਟੀਲ ਦੀ ਤਾਰ ਹੈਗੀ ਕੋਈ?
ਹਾਂ ਆਪਣਾ ਬਸ ਠੀਕ ਆ ਗਿਆ ਹੈ ਹੁਣ ਸੱਚ।
ਆ ਗਿਆ,
ਹਾਂ,
ਲਾ ਆ ਜਾ।
ਚਲ।
ਪਤਾ ਨਹੀਂ ਸਾਲੀ ਫਟੀ ਹੋਣੀ ਹੈਗੀ। ਚਲਾ ਚਲਾ ਤਾਂ ਡਿੰਪਲ, ਦੇਖ ਲਈ ਇਹਨੂੰ ਵੀ ਕਿੰਨਾ ਲੀਕ ਹੈ ਨਾ, ਫਿਰ ਕਿਆ ਫਾਇਦਾ ਹੈ।
ਹਾਂ, ਇਹ ਕੁੜੀਆ ਚਲਾਈ ਪੁੱਤ ਫੇਰ ਇੱਕ ਵਾਰ, ਉਹ ਵੀ ਚੈੱਕ ਹੋ ਜੂਗਾ ਨਾਲੇ ਪੈਪ ਵੀ ਫਟਿਆ ਹੋਇਆ ਤਾਂ ਨਹੀਂ ਬਹੁਤਾ, ਕਿਤੇ ਪਾਣੀ ਉੱਪਰ ਜਾਣ ਦੀ ਜਗ੍ਹਾ ਮੁੜ ਥੱਲੇ ਆਈ ਜਾਵੇ।
ਚਲਾਈ ਚਾਚੇ ਉੱਪਰ ਪੈ ਜਾਣਾ ਪਾਣੀ। ਆ ਲੈ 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 ਪਾਈਪ ਹੋਰ ਖਿੱਚ ਲੈ ਥੋੜਾ ਜਿਹਾ ਉੱਪਰ। ਹਾਂ ਖਿੱਚ ਲੈ। ਕਿਆ
ਜਦ ਆ ਗਿਆ ਚਾਚੇ ਦੱਸੀ ਪਾਣੀ ਇੱਥੇ
ਹਵਾ ਦਾ ਉੱਪਰ ਪੈ ਜਾਣਾ ਮੈਂ ਕਹਿੰਦਾ, ਹਵਾ ਨਹੀਂ ਕੱਢੀ।
ਚੱਕ ਲਿਆ।
ਜਾਊ ਲਾ ਯਾਰ।
ਬਣ ਗਈ ਗੱਲ। ਆ ਗਿਆ ਚਾਚੇ ਪਾਣੀ ਕਸਤਾ ਤਾਂ ਗਾ ਹੁਣ। ਲਓ ਜੀ, ਉਧਰ ਤਾਂ ਚਲਾਤੀ ਮੋਟਰ, ਪਾਣੀ ਪੂਣੀ ਹੋ ਗਿਆ ਪ੍ਰਬੰਧ। ਤੇ ਇੱਥੇ ਪੱਥਰ ਦਾ ਕੰਮ ਚੱਲ ਰਿਹਾ ਜੀ, ਕਿਵੇਂ ਚੌਰਸ ਕਰਦੇ ਆ ਪੱਥਰ। ਬਿਲਕੁਲ ਗੁਰਦੁਆਰੇ ਦੇ ਉੱਪਰਲੇ ਪਾਸੇ ਆਹ ਬੜੇ ਬੜੇ ਪੱਥਰ ਆ, ਕੱਢ ਤਾਂ ਲਏ, ਨੰਗੇ ਜੇ ਕਰ ਤਾਂ ਲਏ। ਹਾਂ ਲੈ ਚੱਲਦਾ ਧੜਾ ਧੜ ਕੰਮ। ਚਾਚਾ ਕਿੱਧਰ ਚੜ ਗਿਆ ਇੰਨੀ ਛੇਤੀ ਸਪੀਡ ਗੱਲ? ਅੱਛਾ ਅੱਛਾ, ਇੱਧਰ ਹੀ ਆ। ਅੱਛਾ ਅੱਛਾ, ਹਾਂ ਇਹ ਗੱਲ ਬਾਤ ਹੈ। ਹਾਂ ਹਾਂ, ਦੇਖ ਦੇ ਪਾਟਦਾ ਜਾਂਦਾ, ਦੇਖ ਕਿੱਧਰ ਨੂੰ ਹੈ ਨਾ। ਖੁੱਲਦਾ ਯਾਰ, ਹਰੇ ਖੁੱਲਦਾ ਏ ਬਾਈ। ਇਹਨਾਂ ਦਾ ਕਿਆ ਢਿੱਡ ਨਿਕਲਣੇ ਬਾਹਰ ਨੂੰ, ਆਏ ਦੱਸ ਪਹਿਲਾਂ। ਹੈਂ, ਆ ਬਣਾਤਾ ਜੀ ਇਹਨਾਂ ਨੇ ਹੌਲੀ ਹੌਲੀ ਕਰਕੇ ਚੌਰਸ ਪੱਥਰ। ਹਾਂ।
ਇਹ ਹਾਂ,
ਪੰਜ ਕੁ ਥੋੜਾ ਵੀ ਬੈਠੇ ਅੱਜ ਕੱਲ, ਪੰਜ ਕੁ ਬੈਠੇ ਹੋਏ।
ਲਓ, ਯੂੰ ਦਾਬਣਾ ਨਾ ਤੁਸੀਂ, ਮੈਂ ਸੱਟ ਮਾਰਨੀ ਜੀ ਫਿਰ।
ਅੱਛਾ, ਇਹ ਵੀ ਇੱਕ ਨਵਾਂ ਸਟਾਈਲ ਆ ਪੱਥਰ ਨੂੰ ਪਾੜਨੇ ਦਾ ਹੋਰ।
ਤभी ਮਾਰ, ਤभी ਮਾਰੇ ਜ਼ੋਰ ਜਬ ਮੈਂ ਬਾਹਰ।
ਹਾਂ, ਬਣਦੀ ਆ ਗੱਲ, ਬਰਾਬਰ ਹੀ ਕੰਮ। ਹਾਂ ਹਾਂ, ਵਾਹ ਜੀ ਵਾਹ। ਹਾਂ, ਦੇਖਿਓ। ਹਾਂ ਹਾਂ, ਨਹੀਂ ਬਣਦੀ ਨਹੀਂ ਗੱਲ ਹਲ।
ਮਿਲ ਗਿਆ।
ਉਹ ਤਾਂ ਹੈ ਪਰ ਰੁਕ ਗਿਆ ਜਿੱਥੇ ਹੋਣਾ। ਪਹਿਲਾਂ ਹਿੱਲਦਾ, ਹਾਂ, ਫੇਰ ਹਿੱਲਿਆ ਇੱਕ ਵਾਰ। ਹਾਂ
ਜੱਬਰ
ਹਾਂ
ਹਿੱਲਦਾ।
ਉਹ ਤਾਂ ਹੈ ਨਾ।
ਹਾਂ ਹਾਂ ਹਾਂ,
ਬਟ ਗਊ ਆਪ।
ਕਾਫੀ ਹੱਦ ਤੱਕ ਚਲੇ ਗਿਆ, ਫਟ ਗਿਆ।
ਗਿਆ ਗਿਆ ਗਿਆ, ਕੱਢ ਗਿਆ ਗਿਆ।
ਹਾਂ, ਉਹ ਹਲ ਉਹ ਉੱਥੇ ਰੁਕਿਆ, ਬਾਹਰ ਰੁਕਿਆ ਵਾ ਹਲ, ਉਹ ਖੜ ਗਿਆ ਉਹ ਤੇ ਗਾਹਾਂ ਜਾ ਕੇ।
ਇੱਧਰ
ਉਹ ਤੇ ਗਾਹਾਂ ਫਟਣਾ ਚਾਹੀਏ ਜਾਂ ਤਾਂ ਤਾਂ ਫਟਣਾ ਸਾਰਾ।
ਗੱਬੇ ਪਾ ਹੋਊਗੀ ਨਾ ਉਧਰ ਰਾੜ, ਐ ਖਿੱਚੋ ਫਿਰ ਰਾੜ।
ਚਾਚੇ ਇੱਥੇ ਇੱਥੇ ਹਾਂ ਰੁਕਿਆ ਵਾ ਉੱਥੇ ਆ ਕੇ, ਜਦ ਉਹਨੇ ਸਿਰੇ ਤੱਕ ਜਾਣਾ ਉਹ ਲੱਗ ਗਿਆ ਧੜਨ।
ਦੇਖੀ ਪਰ
ਹਾਂ,
ਨਾ ਚੱਲਦਾ, ਹੌਲੀ ਹੌਲੀ ਚੱਲਦਾ ਰਹਿੰਦਾ, ਟਕ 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 ਟਕ।
ਅੱਛਾ, ਹਾਂ, ਹੁਣ ਹਿੱਲਿਆ। ਹਾਂ, ਲਓ ਜੀ, ਪੱਥਰ ਦੇਖ ਲਓ ਕਿਤਨਾ ਪਾੜ ਹੋ ਰਿਹਾ। ਹਾਂ ਹਾਂ, ਹੁਣ ਜਾਂਦਾ ਉੱਪਰ ਨੂੰ, ਦੇਖ ਹੁਣ ਖੁੱਲਦਾ। ਦਮ ਟੁੱਟ ਗਿਆ ਬਾਈ ਦਾ ਵੀ।
ਇਹ ਆਪਨੇ ਇੱਧਰ ਸੇ ਲਾਣਾ ਜ਼ੋਰ। ਪੱਕੀ ਪੱਕੀ ਲਾ
ਬੰਦੇ ਲਾਈ ਲੋ ਇੱਕ।
ਹਾਂ ਹਾਂ, ਹਿੱਲ ਗਿਆ।
ਚੱਕੋ ਇੱਥੇ, ਹਾਂ ਚੱਕੋ।
ਹਾਂ, ਐ ਸ਼ਾਬਾਸ਼ ਏ। ਹਾਂ ਹਾਂ,
ਰੁਕ
ਉਧਰ ਪਾ ਉਧਰੇ
ਆਓ ਮਾਰ ਪਿੱਛੇ।
ਰੁਕ ਜਾ।
ਪਾ ਰਾੜ, ਉੱਥੇ ਪਾ ਕੇ ਰਾੜ ਗੱਬੇ ਨਾ
ਰੁਕ ਜਾ,
ਇਹ
ਇੱਧਰ ਨੂੰ ਖਿੱਚ।
ਥੋੜਾ।
ਸਾਈਡ ਤੇ ਹੋ ਜਾਓ। ਕਹਿਣ ਦਾ ਮਤਲਬ ਉਹਦਾ
ਚੱਲ
ਰੁਕ ਜਾ।
ਨਿਕਲਣਾ ਨਹੀਂ ਨੇ, ਦੁਬਾਰੇ ਮਾਰਨੀ ਪੈਣੀ ਤੁਹਾਨੂੰ। ਇਹ ਨਿਕਲ ਗਿਆ।
ਚੱਲ।
ਚੱਲ। ਹਾਂ ਹਾਂ ਹਾਂਜੀ ਹਾਂਜੀ
ਅੱਜ ਖਾਣਾ ਹੱਥਾਂ ਨੂੰ ਭਰ ਰੱਖ।
ਹਾਂਜੀ।
ਔਰਲੀ ਔਰਲੇ ਕੋਨੇ ਤੇ ਲਾਈ ਦੋ, ਔਰਲੇ ਕੋਨੇ ਤੇ।
ਕਿੱਥੇ ਲਾ?
ਹਾਂ ਤਾਂ ਇੱਥੇ ਹੀ ਹੈ। ਨਾ ਨਾ, ਖਾਣੇ ਦੀ ਖਾਨਾ
ਲੱਗ ਗਿਆ ਸਹੀ, ਸਹੀ ਜਗ੍ਹਾ ਹੀ ਹੈ, ਸਹੀ ਜਗ੍ਹਾ ਹੀ ਹੈ।
ਅੱਛਾ,
ਖਾਨੇ ਦੀ ਪੈਕਿੰਗ ਦੇਣੀ ਸੀ ਤੁਸੀਂ, ਪਰ ਹੱਥ ਬਚਾਇਓ ਆ।
ਕਿੱਥੇ?
ਇਹ ਲੈ, ਆ ਗਿਆ, ਆ ਗਿਆ, ਆ ਗਿਆ।
ਖੋਲ
ਹੈ ਕਸਰ ਥੋੜੀ ਜਿਹੀ ਕੇ। ਇਹ ਬਈ ਆ ਗਈ ਬਸ, ਆਇਆ ਆਇਆ ਲੈ। ਹਾਂ
ਹਟਾਓ, ਦੇਖੋ, ਹਟਾਓ, ਦੇਖੋ, ਚਲ
ਹਾਂ, ਗੋਡਾ ਲਾਤਾ ਹਨੂਮਾਨ ਵਾਲਾ ਮਾਮੇ ਨੇ ਹੁਣ। ਆਈ ਲੈ, ਮਾਮਾ ਕਹਿੰਦਾ ਜੱਦਾ ਦੱਸ ਦਿੰਦੇ ਤੁਸੀਂ ਮੈਨੂੰ। ਸਾਡੇ ਮਾਮੇ ਨੂੰ ਬੁਲਾ ਲਿਆ ਕਰੋ ਜਦ ਜ਼ੋਰ ਭਾਰ ਦਾ ਕੰਮ ਹੁੰਦਾ ਨਾ। ਹਾਂ, ਇਹਨੂੰ ਕਹਿ ਦਿਆ ਕਰੋ, ਇਹਦੇ ਅੱਗੇ ਮਾੜਾ ਜਿਹਾ ਪੈਰ ਲਾਉਂਦਾ ਜਦੇ ਪੱਥਰ ਪੁੱਥਰ ਨੂੰ ਪਲਟਾ ਕੇ ਮਾਰਦਾ ਜਦ ਹੀ ਇਹ। ਠੀਕ ਹੈ ਨਾ?
ਯੂਨੀਵਰਸਿਟੀ ਦੇ ਆ। ਖੇਤ ਬਣੂਗਾ ਨਾ ਮੈਂ ਬੜੀਆ।
ਵਧੀਆ ਖੇਤ ਬਣ ਜਾਣੇ ਆ ਨਾ, ਬਣਾ ਦੇਣੇ ਆਪਾਂ ਨੇ, ਕੋਈ ਗੱਲ ਨਹੀਂ। ਤੂੰ ਇੱਕ ਵਾਰ ਫ੍ਰੀ ਕਰ, ਟਰੈਕਟਰ ਲਿਆਉਣਾ ਆਪਾਂ ਨੇ, ਖੇਤ ਬਣਾ ਦੇਣਾ।
ਨਾ ਉਹ ਮਸ਼ੀਨ ਨਾਲ ਕਰਕੇ ਜਾਣਗੇ ਪੱਧਰ।
ਇਹ ਵੀ ਚੱਕਣਾ ਹੈ।
ਹੈਂ, ਹਾਂ ਹਾਂ, ਅੱਛਾ ਬਾ ਠੀਕ ਹੈ, ਫਿਰ ਤਾਂ ਗੱਲ ਬਣ ਗਈ ਆ ਨਾ, ਓਕੇ ਆ।
ਉਹ ਪਰ ਥੋੜਾ ਥੋੜਾ ਉਹਦਾ ਕਰਨਾ ਕਟਾਨ, ਫਿਰ ਪਾਣੀ ਇੱਧਰ ਨਿਕਲ ਜਾਣਾ।
ਬਾ ਠੀਕ ਹੈ, ਠੀਕ ਹੈ, ਸਾਰੇ ਸਾਰੇ ਦਾ ਖੇਤ ਬਣਾ ਦੇਣਾ ਇੱਥੇ ਹੈ ਪੱਥਰ ਕਢਾ ਕੇ।
ਨਾ ਜ਼ੋਰਦਾਰ
ਬੂਟੇ ਲਾ ਦੋ ਚਾਹੇ ਅੰਬ ਦੇ
ਆ ਮਾਮੇ, ਇਹ ਤਾਂ ਮੈਂ ਸੋਚਿਆ ਵਾ ਤਾਂ ਹੁਣ ਨਾ ਜਦੋਂ ਬਰਸਾਤ ਆਊਗੀ, ਬਰਸਾਤ ਨੂੰ ਨਾ ਅਸੀਂ ਬੂਟੇ ਲੈ ਕੇ ਆਉਣੇ ਥੱਲੇ ਤੇ, ਸੌ ਡੇਢ ਸੌ ਬੂਟਾ ਲਿਆ ਦੇਣਾ ਆਪਾਂ ਨੇ, ਜਿੱਥੇ ਜਿੱਥੇ ਪਾਣੀ ਦੇ ਦਿਖਦਾ ਸੋਰਸ ਜਿਹਾ ਨਾ, ਉੱਥੇ ਆਪਾਂ ਨੇ ਫਲਾਂ ਵਾਲੇ ਬੂਟੇ ਲਾ ਜਾਣੇ ਆ। ਚਾਹੇ ਬਾਂਦਰੇ ਖਾਈ ਜਾਣੇ ਆ ਥਲੇ ਬਾਅਦ ਦੇ ਵਿੱਚ, ਉਹ ਗੱਲ ਵੱਖ ਹੈ।
ਨਹੀਂ, ਨੇੜੇ ਨੇੜੇ ਦੇ ਤਾਂ ਸਾਰੇ ਟਾਈਮ ਲੱਗ
ਨਿੰਬੂਆਂ ਦੇ ਬੂਟੇ ਲਾ ਕੇ ਯਾਰ।
ਹਾਂ, ਇਹ ਵੀ ਠੀਕ ਹੈ।
ਨਿੰਬੂ।
ਨੇੜੇ ਨੇੜੇ।
ਹੂੰ, ਚਲੋ ਜੀ ਠੀਕ ਆ, ਹੁਣ ਅਗਲੇ ਬਲੌਗ 'ਚ ਮਿਲਦੇ ਆ ਤੁਹਾਨੂੰ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ।
ਪਵਨ ਦੇ ਬੁੜ ਦੇ।